ਕਹਿੰਦੇ ਨੇ ਕਿ ਧਰਮ ਦੇ ਨਾਂ ਤੇ ਸਾਡੇ ਤੋਂ ਕੋਈ ਕੁਝ ਵੀ ਕਰਵਾ ਲਏ, ਕੋਈ ਕੁਝ ਵੀ ਮੰਗ ਲਏ, ਅਸੀਂ ਸਭ ਕੁਝ ਕਰਨ ਦੇ ਲਈ ਤਿਆਰ ਰਹਿੰਦੇ ਹਾਂ। ਖਾਸ ਕਰਕੇ ਸਿੱਖ ਧਰਮ ਦੇ ਵਿੱਚ ਜੇਕਰ ਸਾਡੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਕੋਈ ਉਗਰਾਹੀ ਕਰਨ ਵਾਲੇ ਆਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਖੁਸ਼ੀ-ਖੁਸ਼ੀ ਦਾਨ ਦਿੰਦੇ ਹਾਂ, ਤਾਂ ਜੋ ਬੇਸਹਾਰਾ ਲੋਕਾਂ ਦੀ ਮਦਦ ਕਰ ਸਕਣ ਤੇ ਉਹਨਾਂ ਨੂੰ ਕੁਝ ਖਾਣ ਨੂੰ ਮਿਲ ਸਕੇ ਤੇ ਉਹਨਾਂ ਦੀ ਜ਼ਿੰਦਗੀ ਬਚ ਸਕੇ। ਲੇਕਿਨ ਕੁਝ ਲੋਕ ਜਿਹੜੇ ਨੇ ਉਹ ਅਜਿਹੇ ਠੱਗ ਨੇ ਜਿਹੜੇ ਧਰਮ ਦੀ ਆੜ ਦੇ ਵਿੱਚ ਪਿੰਡਾਂ ਦੇ ਵਿੱਚ ਉਗਰਾਹੀ ਕਰਦੇ ਨੇ, ਲੋਕਾਂ ਤੋਂ ਪੈਸਾ ਇਕੱਠਾ ਕਰਦੇ ਨੇ, ਦਾਣੇ, ਆਟਾ, ਚੌਲ ਇਕੱਠਾ ਕਰਦੇ ਨੇ ਤਾਂ ਉਸ ਤੋਂ ਬਾਅਦ ਉਸ ਨੂੰ ਵੇਚ ਕੇ ਸ਼ਾਮ ਨੂੰ ਪੈਗ ਲਾਉਂਦੇ ਨੇ। ਅਕਸਰ ਅਜਿਹੀਆਂ ਵੀਡੀਓ ਅਸੀਂ ਬਹੁਤ ਸਾਰੀ ਦੇਖੀਆਂ ਨੇ, ਜਦੋਂ ਪਿੰਡ ਦੇ ਵਿੱਚ ਕੋਈ ਮੰਗਣ ਵਾਲਾ ਆ ਜਾਂਦਾ ਹੈ, ਕੋਈ ਸਾਧੂ ਆ ਜਾਂਦਾ ਹੈ, ਤਾਂ ਅਸੀਂ ਉਹਨਾਂ ਨੂੰ ਦਾਨ ਪੁੰਨ ਦੇ ਖਾਤੇ ਕੁਝ ਪੈਸੇ, ਆਟਾ ਜਾਂ ਫਿਰ ਦਾਣੇ ਦੇ ਦਿੰਦੇ ਹਾਂ। ਲੇਕਿਨ ਉਹ ਦਾਣੇ ਆਪਣੇ ਖਾਣ ਦੇ ਲਈ ਲੈ ਕੇ ਨਹੀਂ ਜਾਂਦੇ, ਨਾ ਹੀ ਉਹ ਕਿਸੇ ਲੰਗਰ ਦੇ ਵਿੱਚ ਦਿੰਦੇ ਨੇ, ਸਗੋਂ ਉਹ ਦਾਣੇ, ਕਣਕ, ਪੈਸੇ ਵੇਚ ਕੇ ਉਸ ਦੇ ਜਿਹੜਾ ਕਿ ਸ਼ਾਮ ਨੂੰ ਸ਼ਰਾਬ ਪੀਂਦੇ ਨੇ। ਅਜਿਹੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਨੇ, ਅਸੀਂ ਦੇਖੀਆਂ ਨੇ। ਤੇ ਅਜਿਹਾ ਇੱਕ ਹੋਰ ਵੀਡੀਓ ਜਿਹੜਾ ਵਾਇਰਲ ਹੋ ਰਿਹਾ ਹੈ ਫਿਰੋਜ਼ਪੁਰ ਦੇ ਪਿੰਡ ਮਮਦੋਟ ਤੋਂ, ਜਿੱਥੇ ਇੱਕ ਵਾਇਰਲ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਤਿੰਨ ਜਿਹੜੇ ਬੰਦੇ ਨੇ ਉਹ ਕਹਿੰਦੇ ਨੇ ਕਿ ਅਸੀਂ ਕਿਸੇ ਆਸ਼ਰਮ ਦੇ ਵਿੱਚ ਸੇਵਾ ਕਰਦੇ ਆ ਤੇ ਉਹਨਾਂ ਦੇ ਲਈ ਜਿਹੜਾ ਕਿ ਅਸੀਂ ਪਿੰਡਾਂ ਦੇ ਵਿੱਚ ਮੰਗ ਰਹੇ ਹਾਂ, ਉਗਰਾਹੀ ਕਰ ਰਹੇ ਹਾਂ। ਲੇਕਿਨ ਜਦੋਂ ਅਗਲੇ ਦਿਨ ਉਹੀ ਬੰਦੇ ਸ਼ਾਮ ਨੂੰ ਠੇਕੇ ਤੇ ਫੜੇ ਜਾਂਦੇ ਨੇ, ਜਿੱਥੇ ਉਹ ਪੈਗ ਲਾ ਰਹੇ ਹੁੰਦੇ ਨੇ, ਤਾਂ ਪਿੰਡ ਵਾਲਿਆਂ ਦੇ ਵੱਲੋਂ ਵੀਡੀਓ ਬਣਾ ਕੇ ਜਿਹੜਾ ਕਿ ਪੁਲਿਸ ਦੇ ਹਵਾਲੇ ਉਹਨਾਂ ਨੂੰ ਕੀਤਾ ਜਾਂਦਾ ਹੈ, ਕਿਉਂਕਿ ਉਹ ਠੱਗ ਨੇ। ਸਵੇਰੇ ਦੁਪਹਿਰੇ ਜਿਹੜਾ ਕਿ ਲੋਕਾਂ ਨੂੰ ਠੱਗਦੇ ਨੇ, ਲੋਕਾਂ ਦੇ ਘਰੋਂ ਮੰਗਦੇ ਨੇ, ਤਾਂ ਉਸ ਤੋਂ ਬਾਅਦ ਸ਼ਾਮ ਨੂੰ ਜਿਹੜਾ ਕਿ ਦਾਣੇ ਵੇਚ ਕੇ ਪੈਸੇ ਇਕੱਠੇ ਜੋ ਕੀਤੇ ਹੁੰਦੇ ਨੇ ਉਸ ਦੀ ਦਾਰੂ ਪੀ ਲੈਂਦੇ ਨੇ। ਅਜਿਹੇ ਠੱਗਾਂ ਤੋਂ ਪਿੰਡ ਵਾਲਿਆਂ ਨੂੰ ਬਚਣ ਦੀ ਲੋੜ ਹੈ। ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਅਜਿਹੇ ਠੱਗ ਆਉਂਦੇ ਨੇ ਤਾਂ ਤੁਸੀਂ ਉਹਨਾਂ ਨੂੰ ਪਹਿਚਾਣੋ ਔਰ ਉਹਨਾਂ ਦੀ ਪਹਿਚਾਣ ਕਰਨ ਤੋਂ ਬਾਅਦ ਜਿਹੜੇ ਉਹਨਾਂ ਨੂੰ ਤੁਸੀਂ ਜੋ ਵੀ ਕੁਝ ਦੇਣਾ ਹੈ ਉਹ ਦਿਓ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕੋਈ ਜ਼ਰੂਰਤਮੰਦ ਲੋਕ ਵੀ ਸਾਡੇ ਘਰ ਆ ਜਾਂਦੇ ਨੇ, ਸਾਡੇ ਪਿੰਡਾਂ ਦੇ ਵਿੱਚ ਆ ਜਾਂਦੇ ਨੇ, ਤੇ ਫਿਰ ਅਸੀਂ ਉਹਨਾਂ ਨੂੰ ਵੀ ਸ਼ੱਕ ਦੀਆਂ ਨਜ਼ਰਾਂ ਦੇ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਹਾਂ ਔਰ ਅਸੀਂ ਉਸ ਨੂੰ ਕੁਝ ਵੀ ਨਹੀਂ ਦਿੰਦੇ, ਹਾਲਾਂਕਿ ਉਹ ਜ਼ਰੂਰਤਮੰਦ ਹੁੰਦਾ ਹੈ, ਕਿਉਂਕਿ ਅਜਿਹੇ ਲੋਕਾਂ ਦੀ ਵਜ੍ਹਾ ਕਰਕੇ ਜਿਹੜਾ ਵਿਸ਼ਵਾਸ ਹੈ ਉਹ ਉੱਠ ਜਾਂਦਾ ਹੈ। ਤਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਵਾਇਰਲ ਇਸ ਵੀਡੀਓ 'ਚ ਜੋ ਤੁਸੀਂ ਧਾਰਮਿਕ ਆਸਥਾ ਦੀ ਆੜ 'ਚ ਉਗਰਾਹੀ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਵੇਖ ਰਹੇ ਹੋ, ਅੱਜ ਮਮਦੋਟ 'ਚ ਦਿਨ ਦੇ ਸਮੇਂ ਉਗਰਾਹੀ ਕਰ ਰਹੇ ਸਨ ਅਤੇ ਸ਼ਾਮ ਨੂੰ ਜਦ ਵੇਖਿਆ ਤਾਂ ਸ਼ਰਾਬ ਦੇ ਠੇਕੇ ਤੇ ਪੈਗ ਲਾ ਰਹੇ ਸੀ। ਅਖੌਤੀ ਰੂਪ ਦੇ ਵਿੱਚ ਸੇਵਾ ਕਰਨ ਵਾਲੇ ਇਹ ਤਿੰਨੇ ਜਣੇ ਆਪਣੇ ਆਪ ਨੂੰ ਜ਼ਿਲ੍ਹਾ ਮੋਗਾ ਦੇ ਪਿੰਡ ਜੰਡੂ ਸਿੰਘਵਾਲਾ ਵਿਖੇ ਸਥਿਤ ਬਿਰਧ ਆਸ਼ਰਮ ਦੀ ਸੇਵਾ ਦੀ ਗੱਲ ਆਖ ਰਹੇ ਸਨ। ਉਗਰਾਹੀ ਕਰਨ ਵਾਲੇ ਅਜਿਹੇ ਠੱਗਾਂ ਨੌਸਰਬਾਜ਼ਾਂ ਨੇ ਅਸਲੀ ਰੂਪ ਦੇ ਵਿੱਚ ਧਾਰਮਿਕ ਉਗਰਾਹੀ ਕਰਨ ਵਾਲਿਆਂ ਤੇ ਵੀ ਸਵਾਲੀਆ ਚਿੰਨ੍ਹ ਤੇ ਸ਼ੰਕੇ ਖੜੇ ਕਰ ਦਿੱਤੇ ਨੇ।